ਸਾਰੋ ਬਟਾਲਾ ਤਾਂ ਵੈਸੇ ਛੋਟਾ ਹਰਿਦੁਆਰ ਵੀ ਨੂੰ ਕਹਿ ਸਕਦੇ ਆ ਇਤਨੀ ਧਾਰਮਿਕ ਅਸਥਾਨ ਵਾਲਾ ਨਗਰ ਹੈ ਔਰ ਉਸ ਨਗਰ ਦੇ ਵਿੱਚ ਆਪਣੀ ਆਸਥਾ ਦੇ ਅਨੁਸਾਰ ਹੀ ਸਾਰੇ ਲੋਕਾਂ ਦਾ ਵਿਵਹਾਰ ਦੇਖਣ ਦੇ ਚਾਰਿਆ ਇੰਨੇ ਘੰਟੇ ਸਾਧਨਾ करिए ਆਪਣੇ ਪਰਿਵਾਰ ਦੇ ਬਾਰੇ ਸੋਚिए ਆਪਣੇ ਗਲੀ ਮੁਹੱਲੇ ਦੇ ਬਾਰੇ ਸੋਚिए ਕਿਉਂਕਿ RAM ਜੀ ਅਯੋਧਿਆ ਆਏ ਤਾਂ ਅਜ ਅਯੋਧਿਆ ਦਾ ਕਾਇਆ ਕਲਪ ਹੋ ਗਿਆ ਤਾਂ ਜਿਸ ਦਿਨ ਅਸੀਂ ਆਪਣੇ ਪਰਿਵਾਰ ਦੇ ਬਾਰੇ ਸੋਚਾਂਗੇ ਵਿਚਾਰ ਕਰਾਂਗੇ ਆਪਣੀ ਗਲੀ ਮੋਹੱਲੇ ਦੇ ਬਾਰੇ ਵਿਚਾਰ ਕਰਾਂਗੇ ਤਾਂ ਉਸੇ ਦਿਨ ਵਾਸਤਵ ਦੇ ਵਿੱਚ ਸਾਡਾ ਵਿਕਾਸ ਹੋਏਗਾ ਔਰ ਜਦੋਂ ਅਸੀਂ ਅਯੋਧਿਆ ਰਾਮ ਜੀ ਨੂੰ ਮਿਲਣ ਜਾਈਏ ਤਾਂ ਸਾਡਾ ਰਾਮ ਪਰਿਵਾਰ ਜਾਏ ਔਰ ਪੂਰੀ ਅਯੋਧਿਆ ਜਾਏ ਉਹਨੇ ਮੈਂ ਕੀ ਕਹਿ ਰਹੇ ਸੀ ਕਿ ਬੱਸ ਦੀ ਵਿਵਸਥਾ ਕਰੋ ਤਾਂ ਮੈਨੂੰ ਲੱਗਦਾ ਵੀ ਟ੍ਰੇਨ ਹੀ ਬੁੱਕ ਕਰਨੀ ਪੈਣੀ ਬਟਾਲੇ ਲਈ ਤੇ ਪੂਰੀ ਟ੍ਰੇਨ ਵਿੱਚ ਅਸੀਂ ਭਰ ਕੇ ਜਾਵਾਂਗੇ ਤਾਂ ਰਾਮ ਜੀ ਵੀ ਖੁਸ਼ ਹੋਣਗੇ ਅਸੀਂ ਇੱਕ ਪਰਿਵਾਰ ਸੋਚਿਆ ਹੈ ਔਰ ਇੱਕ ਦਿਨ ਚ 15-15 ਪਰਿਵਾਰ ਆ ਕੇ ਆਰਤੀ ਕਰ ਰਹੇ ਨੇ ਔਰ ਮੰਦਰ ਦੀ ਜਗਾ ਘਟ ਰਹੀ ਆ ਸਰਦਾਰਾਂ ਲੋਆਂ ਦੀ ਔਰ ਰਾਮ ਭਗਤਾਂ ਦੀ ਜਗਾ ਨਹੀਂ ਘਟ ਰਹੀ 500 ਸਾਲ ਬਾਅਦ ਆਇਆ ਜੀ ਇੱਕ ਦਿਨ ਇਹੋ ਜਿਹਾ ਆਇਆ ਜਿਹੜਾ ਦੀਵਾਲੀ ਜਿਹਨੂੰ ਆਪਾਂ ਕਹਿ ਸਕਦੇ ਆ ਕਿ ਆਪਾਂ ਉਹਨਾਂ ਦੀਵਾਲੀ ਮਨਾਈਏ ਚੰਗੀ ਤਰ੍ਹਾਂ ਤੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਪਣੇ ਘਰ ਦੀਪ প্রজਲਿਤ ਕਰਨ ਇਸ ਤਰ੍ਹਾਂ ਦੀਵਾਲੀ ਮਨਾਣੇ ਲਾਈਟਾਂ ਲਵਾਈਏ ਦੇ ਨਾਲ ਆਜੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਤੁਹਾਨੂੰ ਪਤਾ ਹੈ ਬੜਾ ਵੱਡਾ ਜਿਹੜਾ ਕਾਰਿਆ ਜਿਹੜਾ ਚੱਲ ਰਿਹਾ ਕਾਫੀ ਲੰਬੇ ਸਮੇਂ ਤੋਂ ਤੇ ਜਿਹੜਾ ਉਹਨਾਂ ਦਾ 22 ਤਰੀਕ ਨੂੰ ਹੈ ਜਿਹੜੀ ਇਹ ਰਾਮ ਭਗਤਾਂ ਨੂੰ ਇੱਕ ਜਿਹੜਾ ਇਹ ਬੜਾ ਵੱਡਾ ਤੋਹਫਾ ਜਿਹੜਾ ਦਿੱਤਾ ਜਾ ਰਿਹਾ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਲੰਬੇ ਸਮੇਂ ਤੋਂ ਕਾਫੀ ਦਿਨਾਂ ਤੋਂ ਜਰੀ ਹੈ ਰਾਮ ਭਗਤ ਨੇ ਜਿਹੜੇ ਸਾਡੀਆਂ ਭੈਣਾਂ ਵੀ ਆ ਸਾਡੇ ਵੀਰ ਵੀ ਆ ਸਾਡੇ ਬਜ਼ੁਰਗ ਵੀ ਆ ਸਾਰੇ ਜਿਹੜੇ ਨੇ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਪ੍ਰਾਤਨ ਮੰਦਿਰ ਆ ਦੇਵੀ ਮੰਦਿਰ ਅਤੇ ਬਟਾਲਾ ਸ਼ਹਿਰ ਦੇ ਵਿੱਚ ਪੰਦੇ ਭਗਤ ਨੇ ਜਿਹੜੇ ਉਹ ਕਾਫੀ ਲੰਬੇ ਸਮੇਂ ਤੋਂ ਜਰੀਏ ਕਲਸ਼ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਉਹ 22 ਤਰੀਕ ਤੱਕ ਜਿਹੜੀ ਕਲਸ਼ ਯਾਤਰਾ ਨਿਕਲੇਗੀ ਤੇ ਤੁਹਾਨੂੰ ਪਤਾ ਹੀ ਹੈ ਕਿ 22 ਤਰੀਕ ਨੂੰ ਬੜਾ ਵੱਡਾ ਮਹਾਨ ਜਰਾਏ ਉਹ ਦਿਨ ਹੈ ਰਾਮ ਭਗਤਾਵਾਂ ਵਾਸਤੇ ਜੈ ਸ਼੍ਰੀ ਰਾਮ ਜੈ ਤੁਸੀਂ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਜਕਾਰੇ ਲੱਗ ਰਹੇ ਨੇ ਕਾਫੀ ਦਿਨਾਂ ਤੋਂ ਐਦਾ ਹੀ ਰੋਜ਼ ਜਰੇ ਨੇ ਜੁਕਾਰੀਆਂ ਜੈ ਜੀ ਦੀਆਂ ਜੁਕਾਰੀਆਂ ਦੇ ਨਾਲ ਜਿਹੜੀ ਆਵਾਜ਼ ਜਿਹੜੀ ਆ ਜੋਦੇ ਤੱਕ ਜਾਂਦੀ ਏ ਕਿਉਂਕਿ ਬੜਾ ਇਤਿਹਾਸਿਕ ਦਿਨ ਹੋਏਗਾ 22 ਤਰੀਕ ਜਿੱਦਨ ਕੀ ਓਪਨਿੰਗ ਹੋਏਗੀ ਤੇ ਰਾਮ ਭਗਤਾਂ ਦਾ ਜਿਹੜਾ ਏ ਉੱਥੇ ਠਾਠਾ ਮਾਰਦਾ ਇਕੱਠ ਵੀ ਤੁਸੀਂ ਦੇਖੋਗੇ ਕਿ ਆਪਾਂ ਗੱਲਬਾਤ ਵੀ ਕਰਦੇ ਆ ਉਤੋਂ ਦੇ ਜਿਹੜੇ ਮਹੰਤ ਨੇ ਕਹਿ ਲੀਏ ਕਿ ਬਟਾਏ ਦੀ ਧਰਤੀ ਦੇ ਉੱਤੇ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਸਾਡਾ ਬਟਾਲੇ ਦੀ ਧਰਤੀ ਬਹੁਤ ਪਵਿੱਤਰ ਧਰਤੀ ਏ ਇੱਥੇ ਅੱਜ ਉਹ ਵੀ ਪਹੁੰਚੇ ਨੇ ਆਪਾਂ ਗੱਲਬਾਤ ਕਰਦੇ ਹਾਂ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਜੀ ਕੀ ਨਾਮ ਜੀ ਹਾਂ ਰਾਮ ਗੋਪਾਲ ਰਾਮ ਜੀ ਕਿਦਾਂ ਦੇਖਦੇ ਹੋ ਕਿ ਕਿੰਨਾ ਕਿੰਨਾ ਉਤਸ਼ਾਹ ਹੈ ਰਾਮ ਭਗਤਾਂ ਦੇ ਵਿੱਚ ਸਾਡੀਆਂ ਭੈਣਾਂ ਬਜ਼ੁਰਗ ਸਾਰਿਆਂ ਦੇ ਮਨਾਂ ਦੇ ਵਿੱਚ ਬੜਾ ਚਾਅ ਹੈ ਕਿ 22 ਤਰੀਕ ਨੂੰ ਜਰਾ ਬੜਾ ਵੱਡਾ ਤੋਹਫ਼ਾ ਦਿੱਤਾ ਜਾ ਰਿਹਾ ਹੈ ਤੁਸੀਂ ਦੇਖ ਲਓ ਵੀ 7 ਵਜੇ ਬੁਲਾਇਆ ਸੀ ਤੇ 7 ਤੋਂ ਪਹਿਲਾਂ ਹੀ ਸਾਰਾ ਹਾਲ ਭਰ ਗਿਆ ਔਰ ਹੁਣ 8:30 9:00 ਵਜੇ ਨਾਲੇ ਆਏ ਆ ਉਰਤਸਾ ਜਿਹੜਾ ਹੈ ਪੂਰਾ ਇਸੇ ਤਰ੍ਹਾਂ ਦਾ ਬਣਿਆ ਹੋਇਆ ਇਹ ਵਸਤੂ ਦੇ ਵਿੱਚ ਆਪਣੇ ਦੇਸ਼ ਤੇ ਜਨ ਜਨ ਦੇ ਵਿੱਚ RAM DEV ਪ੍ਰਤੀ RAM JI ਦੇ ਪ੍ਰਤੀ ਜਿਹੜੀ ਸ਼ਰਧਾ ਭਾਵਨਾ ਹੈ ਔਰ ਆ ਦੇਖੋ ਜਿਸ ਤਰ੍ਹਾਂ ਪਰਿਵਾਰ ਦੇ ਚਾਹਿਆਂ ਤਾਂ ਪਿਤਾ ਜੀ ਮਾਤਾ ਜੀ ਸਾਰਾ ਪਰਿਵਾਰ ਬੜੇ ਉਤਸ਼ਾਹ ਦੇ ਨਾਲ ਇਹ ਜਿਹੜਾ ਅਖਸ਼ਤ ਹੈ ਤੇ ਨਿਮੰਤਰਣ ਨੂੰ ਸਵੀਕਾਰ ਕਰ ਰਹੇ ਨੇ ਤਾਂ ਇਹ ਬੜੇ ਦਿਨਾ ਦੀ 500 ਸਾਲਾਂ ਦੀ ਉਡੀਕ ਹੈ ਜਿਹੜਾ ਸਾਡਾ ਮਨ ਹੈ ਉਹ ਇੱਕਦਮ ਨਹੀਂ ਬਣਿਆ ਇਹ ਸਾਡੀਆਂ 10 ਪੀੜ੍ਹੀਆਂ ਨੇ 500 ਸਾਲ ਨਿਕਲ ਗਿਆ ਹੈ ਦੇ ਉਹ ਜਿਹੜੀ ਪੀੜਾ ਸੀ ਜਿਹੜਾ ਇੰਤਜ਼ਾਰ ਸੀ ਉਹ ਪੂਰਾ ਹੋਣ ਜਾ ਰਿਹਾ ਔਰ ਬਟਾਲਾ ਤਾਂ ਵੈਸੇ ਛੋਟਾ ਹਰਿਦੁਆਰ ਵੀ ਇਹਨੂੰ ਕਹਿ ਸਕਦੇ ਆ ਇਤਨੀ ਧਾਰਮਿਕ ਆਸਥਾਵਾਂ ਵਾਲਾ ਨਗਰ ਹੈ ਔਰ ਉਸ ਨਗਰ ਦੇ ਵਿੱਚ ਆਪਣੀ ਆਸਾ ਦੇ ਅਨੁਸਾਰੀ ਸਾਰੇ ਲੋਕਾਂ ਦਾ ਵਿਵਹਾਰ ਦੇਖਣ ਦੇ ਚਾ ਰਿਹਾ ਔਰ ਮੈਂ ਤੁਹਾਡੇ ਚੈਨਲ ਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਲੋਕ ਇਹ ਸਾਰਾ ਕਾਰਜਕ੍ਰਮ ਦੇਖ ਰਹੇ ਆ ਇਸੇ ਤਰ੍ਹਾਂ ਦਾ ਵਾਤਾਵਰਣ ਪੂਰੇ ਪੰਜਾਬ ਦੇ ਵਿੱਚ ਪੂਰਾ ਰਾਮ ਹੈ ਪੰਜਾਬ ਬਣ ਰਿਹਾ ਔਰ ਹਰ ਪਰਿਵਾਰ ਰਾਮ ਪਰਿਵਾਰ ਬਣੇ ਔਰ ਹਰ ਗਲੀ ਮੋਹੱਲਾ ਪਿੰਡ ਅਯੁੱਧਿਆ ਬਣੇ ਇੱਕ ਮਿਸ਼ਨ ਜਿਹੜਾ ਹੈ ਇਸ ਮਿਸ਼ਨ ਦੇ ਵਿੱਚ ਲੱਗਦਾ ਹੈ ਕਿ ਅਸੀਂ ਸਾਰੇ ਕਾਮਯਾਬ ਕਾਮਯਾਬ ਹੋਵਾਂਗੇ ਔਰ ਜਿਹੜਾ ਸਾਡਾ ਪੰਜਾਬ ਖੁਸ਼ਹਾਲ ਪੰਜਾਬ ਇਹ ਵੀ ਬਣੇਗਾ ਰਾਮ ਜੀ ਦੀ ਕਿਰਪਾ ਪੂਰੀ ਫੁੱਲ ਵਰਸੇਗੀ ਪੰਜਾਬ ਦੇ ਉੱਤੇ ਸੋ ਜੈ ਜੀ ਰਾਮ ਜੈ ਹੋ ਰਾਮ ਵੀ ਗੋਪਾਲ ਜੀ ਕਿੱਦਾਂ ਲੱਗਦਾ ਹੈ ਕਿ ਬਟਾਲੇ ਦੇ ਜਰੇ ਭਗਤ ਨੇ ਬਟਾਲੇ ਦੇ ਨਹੀਂ ਸਾਰੇ ਪੰਜਾਬ ਦੇ ਹਰ ਇੱਕ ਇਲਾਕੇ ਦੇ ਵਿੱਚੋਂ ਭਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਕਿਉਂਕਿ ਬੜੀ ਵੱਡੀ ਜੜੀ ਹੈ ਉਹ ਪੋਵਾਰੇ ਦਾ ਬੜਾ ਵੱਡਾ ਮੇਲ ਰਿਹਾ ਹੈ ਰਾਮ ਭਗਤਾਂ ਨੂੰ ਸਾਰਿਆਂ ਦੇ ਚਿਹਰਿਆਂ ਦੇ ਉੱਤੇ ਮੁਸਕਰਾਹਟ ਹੈ ਰਾਮ ਰਾਮ ਦੇ ਨਾਰੇ ਲੱਗਦੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਦੇਖੋ ਕੀ ਹੈ ਕਿ ਕਹਿੰਦੇ ਵੀ ਗੁੜ ਜਦੋਂ ਖਾਇਆ ਜਾਂਦਾ ਹੈ ਨਾ ਫਿਰ ਉਹਦਾ ਸਵਾਦ ਹੀ ਪਤਾ ਚੱਲਦਾ ਹੈ ਤੇ ਹਰ ਵਿਅਕਤੀ ਨੂੰ ਤੁਸੀਂ ਮਿਲੋਗੇ ਤਾਂ ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਦੇਵੀ ਦੇਵਤਾ ਸੀਗੇ ਨਾ ਹਿਮਾਲੇ 'ਚ ਤਪੱਸਿਆ ਕਰ ਰਹੇ ਸੀ ਉਹ ਵੀ ਸਾਰੇ ਉੱਤਰ ਕੇ ਥੱਲੇ ਆ ਗਏ ਪਹਿਲੀ ਵਾਰ 500 ਸਾਲਾਂ ਬਾਅਦ ਐਸਾ ਇੱਕ ਪੋਜ਼ਿਟਿਵ ਵਾਤਾਵਰਣ ਬਣਿਆ ਕਿ ਹਰ ਵਿਅਕਤੀ ਜਿਹੜਾ ਹੈ ਉਹ ਬੜਾ ਖੁਸ਼ ਨਗਰ ਨਜ਼ਰ ਆ ਰਿਹਾ ਹੈ ਤੁਮੇ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਇਸ ਦੇਸ਼ ਦੇ ਵਿੱਚ ਰਾਮ ਜਿਹੜੇ ਨੇ ਉਹ ਹਰ ਵਿਅਕਤੀ ਦੀ ਆਤਮਾ 'ਚ ਵਾਸ ਕਰਦੇ ਨੇ। ਤਾਂ ਜਦੋਂ ਆਤਮਾ ਪ੍ਰਸ਼ੰਨ ਹੋ ਜਾਇਆ ਤਾਂ ਫਿਰ ਬਾਕੀ ਕਿਸੇ ਚੀਜ਼ ਦੀ ਉਸਨੂੰ ਜ਼ਰੂਰਤ ਨਹੀਂ ਰਹਿੰਦੀ। ਤਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲਈ ਤਾਂ ਇਹ ਬਹੁਤ ਹੀ ਅੱਛਾ ਸਮਾਂ ਹੈ। ਕਿਉਂਕਿ ਆਜ਼ਾਦੀ ਤੋਂ ਬਾਅਦ ਜੇ ਦੇਖਿਆ ਤਾਂ ਸਾਰਾ ਪੰਜਾਬ ਸੰਘਰਸ਼ੇ ਰਿਹਾ ਹੈ। ਔਰ ਹੁਣ ਸਹੀ ਮੈਨੇ ਦੇ ਵਿੱਚ ਖੁਸ਼ੀ ਦਾ ਪਲ ਹੈ। ਔਰ ਜਿਸ ਤਰ੍ਹਾਂ ਰਾਮ ਜੀ ਦੀਆਂ ਯਾਦਾਂ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਜੁੜੀਆਂ ਨੇ। ભગવાલ માલમકીદા આશ્રમ સીતા માતાજી ਦਾ ਉੱਥੇ ਰਹਿਣਾ ਲੋਕ ਉਸ ਦਾ જન્મસ્થાન માતા ਕौਸਲਿਆ ਜੀ ਦਾ ਜਿੱਦਾ ਵੀ જન્મસ્થાન ਪੰਜਾਬ ਦੇ ਵਿੱਚ ਹੈ ਤਾਂ ਐਸਾ ਰਾਮ ਮੈਂ ਪੰਜਾਬ ਜਿਹੜਾ ਹੈ ਇਹ ਪਹਿਲੀ ਵਾਰ ਲੋਕਾਂ ਨੂੰ ਮਹਿਸੂਸ ਹੋ ਰਿਹਾ ਇਸ ਕਰਕੇ ਸਾਰਾ ਪੰਜਾਬ ਬੜਾ ਧੰਨਵਾਦੀ ਹੈ اور ਮੈਨੂੰ ਲੱਗਦਾ ਹੈ ਕਿ ਬਹੁਤ ਕੁਝ ਆਨਾਰੇ ਸਮੇਂ ਤੇ ਬਦਲੇਗਾ ਇਹ ਉਤਸਵਾ ਬਰਕਰਾਰ ਰਹੇਗਾ اور ਜਿਸ ਤਰ੍ਹਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲਾ ਪੰਜਾਬ ਵੀ ਆਪਣਾ ਪਾਲਾ ਕਰਨ ਦੇ ਚ ਕਾਮਯਾਬ ਹੋ। ਸੋ ਸਰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ RAM ਭਗਤ ਨੇ ਕਿਉਂਕਿ ਬੜੀ ਲੰਬੇ ਸਮੇਂ ਤੋਂ ਢੀਕਾ ਉਹਨਾਂ ਦੀਆਂ ਕਿ ਉਹਨਾਂ ਨੇ ਉੱਥੇ ਜਾਣਾ ਹੈ ਤੇ ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੱਧ ਚੜ ਕੇ ਜਿਹੜੀ ਸੰਗਤ ਉੱਥੇ ਪਹੁੰਚੇ ਕੀ ਕਹਿਣਾ ਚਾਹੁੰਦੇ ਹੋ RAM ਭਗਤਾਂ ਨੂੰ ਕਿਉਂਕਿ ਸਾਰਾ ਸਾਰਾ ਪਰਿਵਾਰ ਜਿਹੜਾ ਹੈ RAM ਦੇ ਵਿੱਚ ਲਗਨ ਹੋਇਆ ਪਿਆ ਕਿਉਂਕਿ 22 ਤਰੀਕ ਨੂੰ ਬੜਾ ਵੱਡਾ ਤੋਹਫਾ ਮਿਲਣ ਜਾ ਰਿਹਾ ਹੈ। ਬਸ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ RAM ਜੀ ਦਾ ਉਹ ਜਿਹੜਾ ਸਵੇਰੇ 10 ਵਜੇ ਤੋਂ 1 ਵਜੇ ਤੱਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਾਡੇ ਜੀਵਨ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਹੋਏਗਾ ਉਸ ਦਿਨ ਅਸੀਂ 3 ਘੰਟੇ RAM ਜੀ ਦੇ ਪ੍ਰਾਣ ਪ੍ਰਤੀਸ਼ਠਾ ਕਾਰਜਕ੍ਰਮ ਨੂੰ ਦੇਖਦੇ ਹੋਏ ਜਿਹੜੀਆਂ ਗੱਲਾਂ ਸਾਨੂੰ ਕਹੀਆਂ ਗਈਆਂ ਵੀ ਸਦਾ ਸੱਚ ਦੀ ਜਿੱਤ ਹੁੰਦੀ ਹੈ ਅਧਰਮ ਦਾ ਨਾਸ ਹੁੰਦਾ ਹੈ ਤੇ ਜਿਹੜੇ ਅੱਛੇ ਲੋਕ ਹੈ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 3 ਘੰਟੇ ਦੀ ਸਾਧਨਾ ਇਸੇ ਕਰਕੇ ਇਹ RAM ਜਨਮ ਭੂਮੀ ਨਿਯਾਸ ਨੇ ਕਰੋੜਾ ਲੋਕਾਂ ਨੂੰ ਅਸੀਂ ਸਾਰੇ ਦੇਸ਼ 'ਚ ਬੁਲਾ ਸਕਦੇ ਸੀ ਲੱਖਾਂ ਲੋਕ ਬਟਾਲੇ ਵੀ ਇਕੱਠੇ ਕਰ ਸਕਦੇ ਸੀ ਦਿੱਲੀ ਵੀ ਇਕੱਠੇ ਕਰ ਸਕਦੇ ਸੀ ਅਯੋਧਿਆ ਵੀ ਇਕੱਠੇ ਕਰ ਸਕਦੇ ਸੀ ਲੇਕਿਨ ਸ਼੍ਰੀ ਰਾਮ ਜਨਮ ਭੂਮੀ ਨਿਯਾਸ ਨੇ ਕਿਹਾ ਕਿ ਉਸ ਦਿਨ ਅਸੀਂ 3 ਘੰਟੇ ਸਾਧਨਾ ਕਰੀਏ ਆਪਣੇ ਪਰਿਵਾਰ ਦੇ ਬਾਰੇ ਸੋਚੀਏ ਆਪਣੇ ਗਲੀ ਮੋਹੱਲੇ ਦੇ ਬਾਰੇ ਸੋਚੀਏ ਕਿਉਂਕਿ ਰਾਮ ਜੀ ਅਯੋਧਿਆ ਆਏ ਤਾਂ ਅੱਜ ਅਯੋਧਿਆ ਦਾ ਕਾਇਆ ਕਲਪ ਹੋ ਗਿਆ ਤਾਂ ਜਿਸ ਦਿਨ ਅਸੀਂ ਆਪਣੇ ਪਰਿਵਾਰ ਦੇ ਬਾਰੇ ਸੋਚਾਂਗੇ ਵਿਚਾਰ ਕਰਾਂਗੇ ਆਪਣੇ ਗਲੀ ਮੋਹੱਲੇ ਦੇ ਬਾਰੇ ਵਿਚਾਰ ਕਰਾਂਗੇ ਤਾਂ ਉਸੇ ਦਿਨ ਵਸਤੂ ਦੇ ਵਿੱਚ ਸਾਡਾ ਵਿਕਾਸ ਹੋਏਗਾ ਔਰ ਮੈਨੂੰ ਲੱਗਦਾ कि ਜਿਸ ਤਰ੍ਹਾਂ ਜਿੱਥੇ ਵੀ ਚਰਚਾ ਹੋਈ ਹੈ ਕਿ ਸਾਡੇ ਘਰ ਦੇ ਵਿੱਚ ਗ੍ਰੰਥ ਨਹੀਂ ਹੈ ਤੇ 22 ਤਰੀਕ ਨੂੰ ਅਸੀਂ ਵਿਚਾਰ ਕਰ ਰਹੇ ਹਾਂ ਕੁਝ ਲੋਕਾਂ ਨੇ ਕਿਹਾ ਹੈ ਕਿ ਅਸੀਂ ਉਸ ਦਿਨ ਆਪਣੇ ਦੋਸਤਾਂ ਨੂੰ ਇਕੱਠੋ-ਗੱਠ 10 ਦੋਸਤਾਂ ਨੂੰ RAMCHARIT MANAS ਵੇਖਣ ਲਈਏ। ਔਰ ਹਰ ਹਫਤੇ ਹਫਤੇ 'ਚ ਇੱਕ ਦਿਨ ਅਸੀਂ ਆਪਣੇ ਪਰਿਵਾਰ ਨੂੰ ਲਈਏ ਸਾਰਾ ਪਰਿਵਾਰ ਮੰਦਿਰ 'ਚ ਇਕੱਠਾ ਹੋਵੇ ਔਰ ਪੂਰਾ ਮੋਹੱਲਾ ਹੀ ਇੱਕ ਤਰ੍ਹਾਂ ਦਾ ਅਯੁੱਧਿਆ ਨਜ਼ਰ ਆਏ। ਔਰ ਜਦੋਂ ਅਸੀਂ ਅਯੁੱਧਿਆ RAM ਜੀ ਨੂੰ ਮਿਲਣ ਜਾਈਏ ਤੇ ਸਾਡਾ RAM ਪਰਿਵਾਰ ਜਾਏ ਔਰ ਪੂਰੀ ਅਯੁੱਧਿਆ ਜਾਏ। ਉਹਨੇ ਉਹ ਭੈਣ ਜੀ ਕਹਿ ਰਹੇ ਸੀ कि बस दी व्यवस्था करो तो मेनू लगदा है कि ट्रेन ही बुक करनी पेनी बटाले ਲਈ ਤੇ پوری ট্রেন ਦੇ ਚ ਅਸੀਂ ਭਰ ਕੇ ਜਾਵਾਂਗੇ ਤਾਂ राम जी ਵੀ ਖੁਸ਼ ਹੋਣਗੇ ਅਸੀਂ रामचरितमानस پڑھ ਕੇ ਜਾਵਾਂਗੇ ਤੇ پوری ਅਜੋਧਿਆ ਨੂੰ ਨਾਲ ਲੈ ਕੇ ਜਾਵਾਂਗੇ ਤੇ राम जी ਖੁਸ਼ ਹੋਣਗੇ मेनू लगदा है कि राम जी ਨੂੰ ਖੁਸ਼ ਕਰਨਾ ਹੀ ਸਾਡੇ ਜੀਵਨ ਦਾ ਉਦੇਸ਼ ਹੈ ਜੇ ਪ੍ਰਮਾਤਮਾ ਖੁਸ਼ ਹੈ ਤਾਂ ਸਾਰੇ ਖੁਸ਼ ਰਹਿਾਂਗੇ ਕਿਉਂਕਿ ਪ੍ਰਮਾਤਮਾ ਤਾਂ ਆਪਣੇ ਅੰਦਰ ਹੀ ਹੈ ਤੇ ਜੇ ਮੈਂ ਖੁਸ਼ ਹੋ ਗਿਆ ਤਾਂ ਸਮਝ लो ਮੇਰਾ ਪਰਿਵਾਰ ਖੁਸ਼ ਹੋ ਗਿਆ ਸੁખી ਹੋ ਗਿਆ तो सारा मोहल्ला सुखी हो गया तो सारा जगत जड़ा है क्योंकि राम जी जब लंका गए से लंका जित लिया उन्होंने तो लक्ष्मण ने कहा भी इतने रुको तो राम जी ने कहा कि मैं अपनी माँ और अपनी मातृभूमि नहीं छता तो मैं लगता है कि पंजाब बिच बहुत सारिया समस्यावान है तो जिस दिन इस देश का नौजवान पंजाब का नौजवान अपनी मां और अपनी मातृभूमि प्राथमिकता देगा प्रमुखता देगा ਔਰ ਜਸਦੀਨ ਆਪਣੇ ਪਰਿਵਾਰ ਆਪਣੇ ਗਲੀ ਮੋਹੱਲੇ ਨੂੰ ਸੰਭਾਲੇਗਾ ਪਿੰਡ ਨੂੰ ਸੰਭਾਲੇਗਾ ਪੰਜਾਬ ਦਾ ਵਿਕਾਸ ਨਿਸ਼ਚਿਤ ਹੀ ਹੋਏਗਾ ਔਰ ਰਾਮ ਜੀ karenge ਬੇੜਾ ਪਿਆਰ ਉਦਾਸੀ ਮਨ ਬੋਲ ਬਾਤ ਲਾਲ ਕੀ ਜੈ ਹੋਰ ਵੀ ਆਪਾਂ ਮੌਜੂਦ ਹੈ ਗੱਲਬਾਤ ਕਰਦੇ ਹਾਂ ਸੋ ਰਾਮ ਨਾਮ ਜੀ ਰਾਵ ਰਾਮ ਜੀ ਕੀ ਨਾਮ ਦੇ ਹਿਤੇਸ਼ ਕੁਮਾਰ ਹਿਤੇਸ਼ ਜੀ ਕਿੰਨੀ ਤਰੀਕ ਤੋਂ ਜਿਹੜਾਇਆ ਕਲਾ ਯਾਤਰਾ ਦਾ ਨਿਕਲਦੀ ਪਈ ਹੈ ਬਟਾਲਾ ਸ਼ਹਿਰ ਦੇ ਵਿੱਚ ਕਿੰਨਾ ਕੇ ਸਹਿਯੋਗ ਮਿਲਦਾ ਹੈ ਰਾਮਪਕਸ਼ਾਨਾ ਸਹਿਯੋਗ ਤੇ ਅਥਾਵਾ ਜੀ ਸਹਿਯੋਗ ਇੰਨਾ ਵਾ ਕਿ ਜਿਹੜੀ ਆਪਣੀ ਆਰਤੀ ਮੰਦਿਰ ਚ ਰੱਖੀ ਹੈ ਕਲਸ਼ ਦੀ ਔਰ ਬਗਵਾ ਰਾਮ ਜੀ ਦੀ ਜੀ ਉਹਦੇ ਵਾਸਤੇ ਘਰ ਘਰ ਅਪੀਲ ਕੀਤੀ ਸੀ ਵੀ ਇੱਕ ਪਰਿਵਾਰ ਆਰਤੀ ਆ ਕੇ ਉਸ ਦਿਨ ਜ਼ਰੂਰ ਕਰੇ ਔਰ ਜਿਹੜਾ ਪ੍ਰਸ਼ਾਦ ਦਾ ਵਿਤਰਨ ਕਰੇ ਪਰ ਅਹੀਂ ਇੱਕ ਪਰਿਵਾਰ ਸੋਚਿਆ ਹੈ ਔਰ ਇੱਕ ਦਿਨ ਚ 15-15 ਪਰਿਵਾਰ ਆ ਕੇ ਆਰਤੀ ਕਰ ਰਹੇ ਨੇ ਔਰ ਮੰਦਿਰ ਦੀ ਜਗ੍ਹਾ ਘਟ ਰਹੀ ਆ ਸ਼ਰਧਾਲੂਆਂ ਦੀ ਔਰ ਰਾਮ ਭਗਤਾਂ ਦੀ ਜਗ੍ਹਾ ਨਹੀਂ ਘਟ ਰਹੀ ਬਹੁਤ ਸਾਰੇ ਲੋਕ ਮੰਦਰ ਤੋਂ ਬਾਹਰ ਪੌੜੀਆਂ 'ਚ ਚੌਂਕ ਚ ਖਲੋ ਕੇ ਵੀ ਉਹ ਸਾਰਦੀ ਦਾ ਆਨੰਦ ਲੈ ਰਹੇ ਨੇ ਔਰ ਅਹੀਂ ਥੋੜੀ ਵਿਵਸਥਾ ਕੀਤੀ ਸੀ ਵੀ ਘਰਾਂ ਤੱਕ ਵੀ ਆਵਾਜ਼ ਜਾਏ ਔਰ ਬਹੁਤ ਸਾਰੇ ਲੋਕ ਘਰਾਂ 'ਚ ਵੀ ਬੈਠ ਕੇ ਉਸ ਆਰਤੀ ਦਾ ਆਨੰਦ ਲੈ ਰਹੇ ਨੇ ਸੋ ਗੱਲਬਾਤ ਕੀਤੀ ਹੈ ਜੀ ਸਾਡੇ ਨਾਲ ਭੈਣਾ ਵੀ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿਉਂਕਿ ਰਾਮ ਰਾਮ ਦੇ ਜਿਹੜੇ ਭਗਤ ਨੇ ਸਾਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਬਾਹਰ ਫੋਰਨ ਤੱਕ ਵੀ ਜਿਹੜੇ ਰਾਮ ਦੇ ਭਗਤ ਬੈਠੇ ਨੇ ਬੜੀ ਖੁਸ਼ੀ ਵਾਲੀ ਗੱਲ ਆ ਜੀ 22 ਤਰੀਕ ਨੂੰ ਜਿਹੜਾ ਏ ਉਹ ਅਯੋਧਿਆ ਦੇ ਵਿੱਚ ਬੜਾ ਵੱਡਾ ਇੱਕ ਵਿਸ਼ਾਲ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਘਰ ਘਰ ਦੇ ਵਿੱਚ ਕਲਸ਼ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਬਟਾਲਾ ਸ਼ਹਿਰ ਦੇ ਵਿੱਚ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਆਪਾਂ ਗੱਲਬਾਤ ਵੀ ਕਰਦੇ ਆ ਜੈ ਸ਼੍ਰੀ ਰਾਮ ਕੀ ਨਾਮ ਜੀ ਰੇ ਪ੍ਰੰਦੀਪ ਕਿਦਾਂ ਦੇਖਦੇ ਹੋ ਕਿ ਬੜੀ ਚਿਹਰੇ ਆ ਤੇ ਮੁਸਕਰਾਹਟ ਆ RAM ਦੇ ਭਗਤ ਤੁਸੀਂ ਵੀ ਉਹ ਰੋਜ਼ ਜਾਂਦੇ ਹੋ ਲੋਕਾਂ ਨੂੰ ਅਪੀਲ ਕਰਦੇ ਹੋ ਤੇ ਇਨਵੀਟੇਸ਼ਨ ਦੇ ਜਾਂਦੇ ਰਹੇ ਕੀ ਕਹਿਣਾ ਚਾਹੁੰਦੇ ਹੋ ਰਾਮ ਦੇ ਭਗਤਾਂ ਨੂੰ ਜਿਹੜੇ ਦੇਖਦੇ ਨੇ ਅਹੀ RAM ਦੇ ਭਗਤਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਰੇ ਹੀ ਵੱਤ ਤੋਂ ਵੱਧ ਮੰਦਿਰ ਵਿੱਚ ਜਾਓ ਤੇ RAM ਦਾ ਉੱਥੇ ਜਾ ਕੇ ਦੰਦ ਮੰਨੋ ਕੀਰਤਨ ਦਾ ਤੇ ਚੰਗਾ ਲੱਗਦਾ ਸਾਨੂੰ ਵੀ ਰੋਜ਼ ਜਾਣਾ ਰੂਟੀਨ ਬਣੀ ਹੋਈ ਆ ਕਿ ਪੂਰੇ ਟਾਈਮ ਨਾਲ ਹੀ ਮੰਦਿਰ ਚੱਲ ਜਾਂਦੇ ਆ ਕਿੰਨੀ ਕੀ ਦੇਰ ਹੋ ਗਈ ਐਦਾਂ ਹੀ ਜਰਾ ਰੋਜ਼ ਆ ਸਾਨੂੰ 24 ਤੋਂ ਹੀ ਜਾਣੇ ਪਏ ਆ 24 ਤਰੀਕ ਹਾਂਜੀ ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਆ ਕਿ ਕਹਿਣਾ ਹਾਂਜੀ 24 ਦਸੰਬਰ ਤੋਂ ਜਾਨਾ ਸਟਾਰਟ ਕੀਤਾ ਦਾ ਤੇ ਮੀਨਸ ਕਿ ਰੁਟੀਨ ਚ ਜਾਂਦੇ ਆ ਇੱਕ ਦਿਨ ਵੀ ਇਹ ਹੀ ਨਾਗਾ ਨੇ ਆਪਣਾ ਬੰਦੇ ਪਏ ਈਵਨ ਕਿ ਕੱਲ ਲੋੜੀ ਹੀ ਕਿ ਇਹ ਹੀ ਸੋਚਿਆ ਕਿ ਥੋੜਾ ਰਸ਼ ਘਟ ਹੋਏਗਾ ਕੱਲ ਵੀ ਸੰਗਤ ਖੋਈ ਹੀ ਸੋ ਗੱਲਬਾਤ ਕੀਤੀ ਹੈ ਜੀ ਕਹਿੰਦੇ ਜੀ ਕੱਲ ਲੋੜੀ ਸੀ ਪਰ ਫੇਰ ਵੀ RAM ਦੇ ਭਗਤ ਜਰੇ ਲੋੜੀ ਵੀ ਮਨਾਉਂਦੇ ਰਹੇ ਤੇ ਨਾਲ ਦੀ ਨਾਲ ਲੋਕਾਂ ਦੇ ਘਰਾਂ ਚ ਜਾ ਕੇ ਅਪੀਲ ਵੀ ਕੀਤੀ ਏ ਤੇ RAM ਭਗਤ ਨੇ ਜਰੇ ਆਜੋ RAM ਭਗਤਾ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਆਪਾਂ ਹੋਰ ਵੀ ਇੱਥੇ ਮੌਜੂਦ ਨੇ ਆਪਾਂ RAM ਭਗਤ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਜੀ ਕੀ ਨਾਮ ਦੇ ਰੋਹਿਤ ਚੱਲੀ ਰੋਹਿਤ ਜੀ ਬੜੀ ਕਿਰਪਾ ਹੈ ਪ੍ਰਭੂ RAM ਜੀ ਦੀ ਕਿਉਂਕਿ ਬੇਂਧਿਆ ਰੀ ਮਨਾ ਰਹੇ ਤੇ ਨਾਲ ਦੀ ਨਾਲ ਤੁਸੀਂ 24 ਤਰੀਕ ਤੋਂ ਐਦਾ ਹੀ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕਰਦੇ ਪਿਓ ਕੀ ਕਹਿਣਾ ਚਾਹੁੰਦੇ ਹੋ 500 ਸਾਲ ਬਾਅਦ ਆਇਆ ਜੀ ਇੱਕ ਦਿਨ ਇਹੋ ਜਿਹਾ ਆਇਆ ਜਿਹੜਾ ਦੀਵਾਲੀ ਜਿਹਨੂੰ ਆਪਾਂ ਕਹਿ ਸਕਦੇ ਆ ਕਿ ਆਪਾਂ ਉਹਦੋਂ ਦੀਵਾਲੀ ਮਨਾਈਏ ਚੰਗੀ ਤਰ੍ਹਾਂ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਪਣੇ ਘਰ ਦੀਪ প্রজ্বলਿਤ ਕਰਨ ਜਿਸ ਤਰ੍ਹਾਂ ਦੀਵਾਲੀ ਮਨਾਣੇ ਲਾਈਟਾਂ ਲਵਾਈਏ ਤੇ ਇੱਕ ਦੀਵਾਲੀ ਦਾ ਮਾਹੌਲ ਬਣਾਈਏ ਇਰਾਮ ਮੇਰੇ ਰਾਮ ਜੀ ਕਰਾ ਹਾਂ ਜੀ ਦੇ ਜੀ ਉੱਪਰ ਚਲੋ ਜੋ ਗੱਲਬਾਤ ਕੀਤੀ ਹੈ ਜੀ ਕਹਿੰਦੇ ਆ ਜੀ ਆਪਾਂ ਇੱਕ ਦੀਪਾਵਲੀ ਮਨਾਣੀ ਹੈ 22 ਤਰੀਕ ਨੂੰ ਉਹਨਾਂ ਨੇ ਇੱਕ ਮੈਸੇਜ ਦਿੱਤਾ ਸਾਰੇ ਰਾਮ ਭਗਤਾਂ ਨੂੰ ਕਿ ਘਰ ਘਰ ਦੀਪਮਾਲਾ ਕਰੋ ਤੇ ਰਾਮ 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 ਕਰੋ ਤੇ ਐਦਾ ਹੀ ਖੁਸ਼ੀਆਂ ਮਿਲਦੀਆਂ ਰਹਿਣ ਗਿਆ ਅਯੋਧਿਆ ਦੇ ਵਿੱਚ ਬੜਾ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ 22 ਤਰੀਕ ਨੂੰ ਆਰਾਮ ਭਗਤਾਂ ਦੇ ਵਿੱਚ ਬੜੀ ਜਰੀਏ ਖੁਸ਼ੀ ਦੀ ਲਹਿਰ ਹੈ 24 ਤਰੀਕ ਤੋਂ ਐਦਾ ਹੀ ਜਿਹੜੀ ਕਲਸ਼ ਯਾਤਰਾ ਜਿਹੜੀ ਕੱਢਦੇ ਪਏ ਨੇ ਬਟਾਲਾ ਸ਼ਹਿਰ ਦੇ ਵਿੱਚ ਸੋ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਹੀ ਤਾਂ ਜਿੱਥੋਂ ਜਿੱਥੋਂ ਤੱਕ ਆਰਾਮ ਭਗਤ ਪਹੁੰਚੇ ਨੇ ਸਾਡੇ ਬੈਠੇ ਨੇ ਉੱਥੋਂ ਤੱਕ ਵੀਡੀਓ ਜਰੀਏ ਜਾਣੀ ਚਾਹੀਦੀ ਹੈ ਸੋ ਕੈਮਰਾ ਪਰਸਨ ਪੌਣਾ ਅਗਰਵਾਲ ਦੇ ਨਾਲ ਲੁਧਿਆਣਾ ਲਾਈਵ ਲਕੀ ਰਾਜਪੁਰ ਗੁਰਦਾਸਪੁਰ